ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੇ ਤੁਹਾਨੂੰ ਇੱਕ ਪਹਿਲਾ ਸੂਆ ਸੂਣ ਵਾਲੀ ਝੋਟੀ ਵਿਖਾਉਣੀ ਆ। ਘਰੇ ਚੰਗੇ ਪਸ਼ੂ ਦੋਸਤੋ ਰੱਖੇ ਵੇ ਬਾਈ ਦੇ, ਦੁੱਧ ਤੇ ਮੱਝਾਂ ਲਾਈਆਂ ਵੀਆਂ। ਤੇ ਇਹ ਜਿਹੜਾ ਦੋਸਤੋ ਬਾਈ ਦਾ ਘਰ ਆ ਬਾਹਰ ਖੇਤਾਂ ਦੇ ਵਿੱਚ ਆ। ਜਦੋਂ ਵੈਰੋਕਿਆਂ ਨੂੰ ਜਾਂਦੇ ਆ, ਦੌਲੇ ਕੇ ਕੋਠੇ ਵੱਜਦੇ ਆ, ਉੱਥੇ ਆ ਕੇ ਬਾਈ ਨੂੰ ਤੁਸੀਂ ਫੋਨ ਲਾ ਸਕਦੇ ਹੋ ਤੇ ਗਾਂਹ ਤੁਹਾਨੂੰ ਸਮਝਾ ਦੂਗਾ ਸਾਰਾ ਵੀ। ਪਹਿਲਾ ਸੂਆ ਸੂਣ ਵਾਲੀ ਦੋਸਤੋ ਚੰਗੀ ਝੋਟੀ ਆ ਤੇ ਪ੍ਰੋਪਰ ਡਿਟੇਲ ਸਾਰੀ ਬਾਈ ਤੋਂ ਲੈ ਲੈਂਦੇ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਜੁੜੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਸੁੱਖਾ ਜੀ।
ਠੀਕ ਆ, ਝੋਟੀ ਤਾਂ ਆਪਣੀ ਘਰ ਦੀ ਆ ਨਾ?
ਹਾਂਜੀ, ਘਰ ਦੀ ਹੈ ਜੀ।
ਤੇ ਇਹ ਹੁਣ ਪਹਿਲਾ ਸੂਆ ਸੂਣਾ ਨੇ?
ਹਾਂ, ਪਹਿਲਾ ਸੂਆ ਜੀ, ਮੂੰਹੋਂ ਦੋ ਦੰਦ ਆ ਜੀ।
ਕਿ ਮੂੰਹੋਂ ਦੋਂਦੀ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਮੈਂਹ ਦੀ ਆ ਇਹ ਝੋਟੀ?
ਇਹ 14 ਕਿਲੋ ਹੈ ਜੀ ਮਾਂ ਹੇਠਾਂ ਦੁੱਧ।
ਤੇ ਇਹ ਪਹਿਲੇ ਸੂਏ 'ਚ ਕਿੰਨਾ ਦੁੱਧ ਪਾ ਦੂ?
ਇਹ ਤਾਂ ਦੇਖੋ ਜੀ, ਹੁਣ ਕਹਿ ਨਹੀਂ ਸਕਦੇ ਬਾਬੂ।
ਤੇ ਇਹ ਆਪ ਤੁਸੀਂ ਪਹਿਲਾਂ ਦੱਸਿਆ ਸੀਗਾ ਵੀ ਗਾਂ ਚੰਗੇ ਸੀਮਨ ਦੀ ਦੱਸਿਆ, ਕਿਹੜੇ ਦੀ?
ਹਾਂਜੀ, ਇਹ ਬਲੀ ਬੱਧਨੀ ਦੀ ਹੈ ਜੀ ਆਪ ਇਹ।
ਆਪ ਇਹ ਬਲੀ ਬੱਧਨੀ ਦੀ ਆ ਤੇ ਕੋਹੇ ਨੂਰ ਦਾ ਗਾਂ ਟੀਕਾ ਲੱਗਾ ਵਾ ਹਨਾ?
ਕੋਹੇ ਨੂਰ ਦਾ ਇਹਦੇ ਸੀਮਨ ਲੱਗਿਆ ਜੀ ਨਾਲ। ਹਾਂਜੀ, ਸੀਮਨ ਵੀ ਆਪਣੇ ਕੋਲੇ ਪਿਆ ਜੀ।
ਠੀਕ ਆ, ਤੇ ਤੋਰ ਕੇ ਦਿਖਾ ਦਿਓ। ਤੇ ਦਿਨ ਕਿੰਨੇ ਰਹਿੰਦੇ ਇਹਦੇ?
ਇਹਦੇ ਜੀ ਆਹ 10 ਤਰੀਕ ਨੂੰ ਦਿਨ ਪੂਰੇ ਆ ਜੀ।
10 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਦੋਸਤੋ ਬਲੀ ਬੱਧਨੀ ਦੀ ਝੋਟੀ ਆ ਆਪ ਇਹ, ਕੋਹੇ ਨੂਰ ਦਾ ਇਹਦੇ ਟੀਕਾ ਲੱਗਾ ਵਾ। ਕੱਦ ਕਾਠ ਠੀਕ ਆ, ਪਲੀ ਸੰਵੀ ਚੰਗੀ ਆ, ਮੂੰਹੋਂ ਦੋਂਦੀ ਆ ਦੋਸਤੋ, ਛੋਟੀ ਉਮਰ ਦੇ ਵਿੱਚ ਹੀ ਆ ਜੇ। 10 ਤਰੀਕ ਨੂੰ ਦਿਨ ਪੂਰੇ ਆ। ਮੂੰਹ ਮੱਥਾ ਦੇਖ ਸਕਦੇ ਆ, ਬਹੁਤ ਸੋਹਣਾ ਸਿੰਗ ਕੁੰਡਾ, ਬਾਕੀ ਰੰਗ ਬਾਜ ਦੇਖ ਸਕਦੇ ਆ ਦੋਸਤੋ, ਕਾਲਾ ਜਮਾਂ ਜਾਮਣਾ ਵਰਗਾ ਰੰਗ ਆ ਦੋਸਤੋ। ਬਾਕੀ ਥਣ ਬਹੁਤ ਸੋਹਣਾ ਕੱਢਦੀ ਆਉਂਦੀ ਆ, ਦੇਖ ਸਕਦੇ ਆ ਸੋਹਣਾ ਥਣ ਦੋਸਤੋ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਕੱਢੂਗੀ ਦੋਸਤੋ। ਆ ਮਾੜੀ ਜੀ ਸਾਂਖ ਆ ਇਹ, ਪਰ ਚੱਲਦੀ ਨੀ ਗੀ, ਇਹ ਛੋਟ ਕੋਈ ਆ, ਦੇਖ ਸਕਦੇ ਨਾਲ ਥਣਾਂ ਦੇ ਸੰਨ ਚ। ਪਹਿਲੇ ਸੂਏ ਚ ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਪਾ ਦੂਗੀ ਵੀ?
12 ਕਿਲੋ ਤਾਂ ਦੇਊਗੀ ਬਾਈ ਇਹ।
ਠੀਕ ਆ, ਤੇ
ਬਾਕੀ ਆਪਣੀ ਗਾਰੰਟੀ ਆ ਫੁੱਲ ਵੀ ਕੋਈ ਨੁਕਸ ਨਾਕਸ ਹੋਵੇ ਜਾਂ ਉਹ ਜਾਂ।
ਠੀਕ ਆ। ਇਹਦਾ ਮੁੱਲ ਜਮਾਂ ਜਾਇਜ਼ ਬਈ,
ਜੈ ਬਾਈ, ਤੁਹਾਨੂੰ ਦੱਸਤਾ 95,000 ਰੁਪਏ ਮੁੱਲ ਆ ਜੀ ਇਹਦਾ।
ਵਿੱਚੋਂ ਮਾਣ ਤਾਣ ਹੋ ਜਾਊਗਾ?
ਮਾੜਾ ਮੋਟਾ ਹੋ ਜਾਊਗਾ ਜੀ।
ਠੀਕ ਆ, ਫੋਨ ਨੰਬਰ ਆਪਣਾ ਬਈ?
96468 33622।
ਹਾਂ, ਇੱਕ ਵਾਰੀ ਹੋਰ ਬੋਲ ਦਿਓ ਜੀ।
96468 33622।
ਠੀਕ ਆ ਦੋਸਤੋ, ਇਹ ਬਾਈ ਦਾ ਨੰਬਰ ਆ, ਤੇ ਘਰ ਦੀ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ 95,000, ਵਿੱਚੋਂ ਕੁਛ ਮੌਕੇ ਤੇ ਘਟ ਜੂਗਾ। ਹਵਾਨਾ ਸੋਹਣਾ ਬਣਾਉਂਦੀ ਆਉਂਦੀ ਆ, ਜਿੰਨਾ ਵੀ ਹਵਾਨਾ ਬਣਾਉਂਦੀ ਦੋਸਤੋ ਪੱਧਰ ਆ, ਕੋਈ ਪਾਸਾ ਨਹੀਂ, ਭੋਰਾ ਵੀ ਸਾਈਡ ਸੂਡ ਨਹੀਂ ਵਿਖਾਉਂਦੀ, ਦੇਖ ਸਕਦੇ ਆ। ਬਾਕੀ ਥਣ ਬਹੁਤ ਸੋਹਣਾ ਇਹਨੇ ਦੋਸਤੋ ਕੱਢਿਆ ਗਾ, ਚਾਰੇ ਥਣ ਗੈਪ 'ਚ ਨਿਖੜਵੇਂ ਲੱਗੇ ਵੇ ਆ, ਦੇਖ ਸਕਦੇ ਆ, ਦੇਖ ਸਕਦੇ ਆ ਦੋਸਤੋ। ਪਹਿਲੇ ਸੂਏ 'ਚ ਬਾਈ ਆਂਦਾ ਵੀ 12 ਕਿਲੋ ਦੁੱਧ ਪਾ ਦੂਗੀ। ਚੰਗੀ ਝੋਟੀ ਆ, ਜਰੂਰ ਕਨੈਕਟ ਕਰਿਓ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।